ਮਾਤਾ ਕੀ, ਭਾਰਤ ਮਾਤਾ ਕੀ।
ZAILDAR TV ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਮਾਨਸਾ ਵਿਖੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵੱਖ-ਵੱਖ ਵਰਗਾਂ ਦੇ ਲੋਕਾਂ ਨੂੰ ਨਾਲ ਲੈ ਕੇ ਆਜ਼ਾਦੀ ਦਿਹਾੜੇ ਦੀ ਆਮਦ ਨੂੰ ਮੁੱਖ ਰੱਖਦਿਆਂ ਪੂਰੇ ਸ਼ਹਿਰ ਦੇ ਵਿੱਚ ਇੱਕ ਤਿਰੰਗਾ ਯਾਤਰਾ ਕੱਢੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ ਸ਼ਮੂਲੀਅਤ ਕੀਤੀ। ਆਓ ਵੇਖਦੇ ਹਾਂ ਮਾਨਸਾ ਤੋਂ ਦਵਿੰਦਰਪਾਲ ਬੱਬੀ ਦੀ ਇੱਕ ਵਿਸ਼ੇਸ਼ ਰਿਪੋਰਟ।
भारत माता की, भारत माता की, भारत माता की। ਵੰਦੇ, ਵੰਦੇ।
ਵਾਈਟ ਦੇ ਦਿਓ, ਵਾਈਟ।
ਅੱਜ ਦੀ ਇਹ ਜਿਹੜੀ ਮਤਲਬ ਕਿ ਤਿਰੰਗਾ ਯਾਤਰਾ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਸੰਗਠਨ ਦੁਆਰਾ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਉੱਪਰ ਕੱਢੀ ਜਾ ਰਹੀ ਹੈ। 3 ਦਿਨਾਂ ਦੀ ਇਹ ਸ਼ੋਭਾ ਯਾਤਰਾ ਸੀਗੀ, 10, 11, 12। ਉਸੇ ਲੜੀ ਤਹਿਤ ਅੱਜ ਇਹ ਮਾਨਸਾ ਵਿਖੇ ਕੱਢੀ ਜਾ ਰਹੀ ਹੈ ਵੀ ਤਾਂ ਜੋ ਇੱਕ ਪੂਰੇ ਹਿੰਦੁਸਤਾਨ ਦੇ ਵਿੱਚ ਤਿਰੰਗੇ ਪ੍ਰਤੀ ਇੱਕ ਸਮਰਪਣ, ਪ੍ਰੇਮ ਅਤੇ ਪਿਆਰ ਦੀ ਭਾਵਨਾ ਉਮੜੇ। ਉਸੇ ਲੜੀ ਤਹਿਤ ਅੱਜ ਇਹ ਇੱਕ ਸਾਂਝੇ ਮੰਚ ਹੇਠਾਂ, ਜਿਹਦੇ ਵਿੱਚ ਕਿ ਸਾਰੇ ਸ਼ਹਿਰ ਨਿਵਾਸੀ, ਸਾਰੇ ਧਰਮ, ਸਾਰੀਆਂ ਜਾਤਾਂ ਪਾਤਾਂ ਦੇ ਵਿਅਕਤੀ ਇਸ ਤਿਰੰਗਾ ਭਾਵਨਾ ਯਾਤਰਾ ਦੇ ਵਿੱਚ ਸ਼ਾਮਲ ਨੇ, ਤਾਂ ਜੋ ਤਿਰੰਗਾ ਨੁਮਾ ਇੱਕ ਮਾਹੌਲ 15 ਅਗਸਤ ਤੱਕ ਬਣਾਇਆ ਜਾ ਸਕੇ।